Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦੀ ਭਾਰੀ ਸੇਲ ਚੱਲ ਰਹੀ ਹੈਗੀ। ਰਿਆਉਣ ਦਾ ਸੂਟ ਸਾਰਾ ਨਵੇਂ ਰੰਗਾਂ ਦੇ ਵਿੱਚ ਆ ਗਿਆ ਜੀ। ਪਹਿਲਾਂ ਵਾਲੇ ਰੰਗ ਖਤਮ ਹੋ ਗਏ ਸੀਗੇ। ਬਾਜ਼ਾਰ 'ਚ ਵਿਕੇ ਤਿੰਨ ਸੌ ਦਾ, ਵਿਕੇ ਸਾਢੇ ਤਿੰਨ ਸੌ ਦਾ, ਸਾਡਾ ਰੇਟ ਹੈ ਸਿਰਫ ਢਾਈ ਸੌ ਰੁਪਈਆ ਜੀ। ਇਹ ਢਾਈ ਸੌ ਰੁਪਏ ਦੇ ਵਿੱਚ ਰਿਆਉਣ ਦਾ ਸੂਟ ਜੀ। ਡਿਜ਼ਾਈਨਿੰਗ ਦੇਖੋ, ਕਿੰਨੇ ਵਧੀਆ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ ਜੀ। ਪਹਿਲਾਂ ਹੀ ਡਿਜ਼ਾਈਨ ਇਹਦੇ 'ਚ ਖਤਮ ਹੋ ਗਈ ਸੀ, ਨਵੇਂ ਨਵੇਂ ਡਿਜ਼ਾਈਨ ਆ ਗਏ ਸਾਰੇ ਇਹਦੇ ਵਿੱਚ ਜੀ। ਸਿਰਫ ਢਾਈ ਸੌ ਦਾ ਕਰਤਾ ਜੀ ਇਹ ਰਿਆਉਣ ਦਾ ਸੂਟ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਬਹੁਤ ਫੈਂਸੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਰਿਆਉਣ ਦਾ। ਰੇਟ ਸਿਰਫ ਢਾਈ ਸੌ ਕਰਤਾ ਜੀ ਰਿਆਉਣ ਦਾ ਸੂਟ। ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਪਹਿਲਾਂ ਰੰਗਾਂ 'ਚ ਬਹੁਤ ਆਇਆ ਸੀਗਾ, ਬਹੁਤ ਰੰਗ ਖਤਮ ਹੋ ਗਏ ਸੀ ਇਹਦੇ ਵਿੱਚੋਂ, ਸ਼ਾਰਟ ਹੋ ਗਏ ਸੀਗੇ ਸਾਰੇ, ਨਵੇਂ ਦੁਬਾਰੇ ਰੰਗ ਆ ਗਏ ਇਹਦੇ ਵਿੱਚ ਜੀ। ਸਿਰਫ ਢਾਈ ਸੌ ਦਾ ਰਿਆਉਣ ਦਾ ਸੂਟ ਜੀ। ਗਰਮੀ ਵਾਲਾ ਵਧੀਆ ਕੁਆਲਿਟੀ ਹੈ ਜੀ, ਬਿਲਕੁਲ ਗਰਮੀ ਵਾਲੀ ਕੁਆਲਿਟੀ ਤੇ ਰਿਆਉਣ ਸੂਟ ਸਿਰਫ ਢਾਈ ਸੌ 'ਚ ਕਰਤਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਸੂਤੀ ਸੂਟ ਗਰਮੀ ਦੇ ਵਿੱਚ ਪਾਉਣ ਵਾਲਾ, ਗਰਮੀ ਦੇ ਵਿੱਚ ਸੂਤੀ ਸੂਟ ਆਮ ਹੰਢਾਉਣ ਵਾਲਾ, ਘਰੇ ਪਾਉਣ ਵਾਲਾ ਜੀ। ਇਹਦਾ ਰੇਟ ਹੈ ਸਿਰਫ ਆਪਣੇ ਕੋਲੇ ਢਾਈ ਸੌ ਰੁਪਈਆ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਤਿੰਨ ਸਾਢੇ ਤਿੰਨ ਸੌ ਦਾ ਸੇਲ ਹੋ ਰਿਹਾ ਹੈਗਾ, ਸਾਡਾ ਰੇਟ ਹੈ ਸਿਰਫ ਢਾਈ ਸੌ ਰੁਪਈਆ ਜੀ ਇਹ Bhraava Di Hatti ਦੇ ਉੱਤੇ। ਸੂਤੀ ਸੂਟ ਆ ਜੀ, ਇਹ 'ਚ ਵੀ ਬਹੁਤ ਰੰਗ ਡਿਜ਼ਾਈਨ ਆ ਗਏ। ਸਿਰਫ ਢਾਈ ਸੌ ਦਾ ਕਰਤਾ ਜੀ ਸੇਲ ਮੇਲੇ ਦੇ ਉੱਤੇ, ਢਾਈ ਸੌ ਰੁਪਏ ਦੇ ਵਿੱਚ ਇਹ। ਜਿਹੜਾ ਮਾਰਕੀਟ ਦੇ ਵਿੱਚ ਆਮ ਹੈ ਤਿੰਨ ਸਾਢੇ ਤਿੰਨ ਸੌ ਦਾ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ ਢਾਈ ਸੌ ਰੁਪਈਆ ਜੀ ਇਹ। ਗਰਮੀ ਦੇ ਪਾਉਣ ਵਾਲਾ ਸੂਤੀ ਸੂਟ, ਜਿਵੇਂ ਆਪਾਂ ਕਹਿੰਦੇ ਹੰਢਾਉਣ ਵਾਸਤੇ ਲੈਣਾ, ਘਰੇ ਪਾਉਣ ਪਿੱਛੇ ਲੈਣਾ ਹੈਗਾ, ਸਿਰਫ ਢਾਈ ਸੌ ਦੇ ਵਿੱਚ ਜੀ। ਰੰਗ ਤੇ ਡਿਜ਼ਾਈਨ ਬਹੁਤ ਕਲਰਾਂ 'ਚ ਮਾਲ ਆ ਗਿਆ ਇਹਦੇ ਵਿੱਚ ਵੀ, ਢਾਈ ਸੌ ਦੇ ਵਿੱਚ ਹੈ ਜੀ ਸਾਰੇ ਇਹ। ਸੂਤੀ ਸੂਟ ਆ, ਗਰਮੀ ਦੇ ਪਾਉਣ ਵਾਲਾ ਕੱਪੜਾ ਜੀ, ਬਿਲਕੁਲ ਆਮ ਘਰੇ ਕੰਮ 'ਚ ਪਾਉਣਾ, ਆਪਾਂ ਕਹਿੰਦੇ ਹੰਢਾਉਣ ਵਾਲਾ ਕੱਪੜਾ ਲੈਣਾ ਘਰ ਦੇ ਵਿੱਚ ਕੰਮ 'ਚ ਪਾਉਣ ਵਾਲਾ। ਬੁੱਢੀਆਂ ਵਾਲੇ ਕਲਰ ਵੀ ਆ ਗਏ ਇਹਦੇ ਵਿੱਚ, ਸਿਆਣੇ ਬਜ਼ੁਰਗਾਂ ਵਾਲੇ ਲੈਣੇ ਹੁਣ, ਕੁੜੀਆਂ ਵਾਲੇ, ਬਜ਼ੁਰਗਾਂ ਵਾਲੇ, ਸਾਰੇ ਮੇਲ ਦੇ ਕਲਰ ਆ ਗਏ ਇਹਦੇ ਵਿੱਚ ਜੀ। ਰੇਟ ਹੈ ਸਿਰਫ ਢਾਈ ਸੌ ਰੁਪਈਆ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਢਾਈ ਸੌ ਰੁਪਈਏ ਦੇ ਵਿੱਚ ਸੂਤੀ ਸੂਟ ਗਰਮੀ ਦੇ ਪਾਉਣ ਵਾਲਾ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦੀ ਭਾਰੀ ਸੇਲ ਚੱਲ ਰਹੀ ਹੈ ਜੀ। ਗਰਮੀ ਵਾਲੇ ਸੂਟਾਂ ਦੀ, ਕਢਾਈ ਵਾਲੇ ਸੂਟਾਂ ਦੀ, ਕਾਟਨ ਦੇ ਸੂਟਾਂ ਦੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। Bhraava Di Hatti, Western Road, Maur Mandi.